ਕੀ ਤੁਸੀਂ ਵੀ Ghibli ਦੇ ਵਿੱਚ ਬਣਾਈਆਂ ਫੋਟੋਜ਼ ਨੂੰ ਦੇਖ ਰਹੇ ਹੋ? ਕਿ ਤੁਸੀਂ ਵੀ Ghibli ਦੇ ਵਿੱਚ ਫੋਟੋਆਂ ਬਣਾਉਣ ਦਾ ਸੋਚ ਰਹੇ ਹੋ? ਤਾਂ ਹੁਣੇ ਸਾਵਧਾਨ ਹੋ ਜਾਓ। ਪੁਲਿਸ ਨੇ ਇਸ ਦੇ ਲਈ Advisory ਜਾਰੀ ਕਰ ਦਿੱਤੀ ਹੈ। ਜੀ ਹਾਂ, Ghibli ਆਰਟ ਦਾ ਟ੍ਰੈਂਡ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਚੱਲ ਰਿਹਾ ਹੈ ਤੇ ਹਰ ਕੋਈ ਚਾਹੁੰਦਾ ਹੈ ਕਿ ਮੈਂ ਆਪਣੀ ਖੁਦ ਦੀ ਫੋਟੋ ਜਾਂ ਫਿਰ ਮੈਂ ਆਪਣੀ ਕੋਈ ਪ੍ਰਾਈਵੇਟ ਫੋਟੋ, ਕਿਸੇ ਨਾਲ ਫੋਟੋ, ਉਹ ਮੈਂ Ghibli ਆਰਟ ਦੇ ਵਿੱਚ ਟਰਾਂਸਲੇਟ ਕਰਕੇ ਸੋਸ਼ਲ ਮੀਡੀਆ ਤੇ ਪਾਵਾਂ। ਪਰ ਕਿਤੇ ਨਾ ਕਿਤੇ ਕੁਝ ਲੋਕ ਇਸ ਟ੍ਰੈਂਡ ਦਾ ਹਿੱਸਾ ਬਣ ਚੁੱਕੇ ਨੇ, ਪਰ ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਹੈ। ਜਿੱਥੇ ਕਿ ਪਹਿਲਾਂ ਇੰਟਰਨੈਟ ਮਾਹਿਰਾਂ ਦਾ ਕਹਿਣਾ ਸੀ ਕਿ ਇਸ ਦੇ ਵਿੱਚ ਕਾਫੀ ਮਿਸਯੂਜ਼ ਹੋਣ ਦੀ ਸੰਭਾਵਨਾ ਹੈ, ਸਾਈਬਰ ਅਪਰਾਧੀ ਜਿਹੜੇ ਨੇ ਤੁਹਾਡੀ ਫੋਟੋ ਨੂੰ ਮਿਸਯੂਜ਼ ਕਰ ਸਕਦੇ ਨੇ, ਤੁਹਾਡੀ ਪ੍ਰਾਈਵੇਸੀ ਜਿਹੜੀ ਲੀਕ ਹੋ ਸਕਦੀ ਹੈ। ਤਾਂ ਹੁਣ ਚੰਡੀਗੜ੍ਹ ਪੁਲਿਸ ਨੇ ਇਸ ਦੇ ਲਈ Advisory ਜਾਰੀ ਕਰ ਦਿੱਤੀ ਹੈ। ਉਸ ਉਸ ਦੇ ਵਿੱਚ ਕਈ ਕਾਰਕ ਜਿਹੜੇ ਦਿੱਤੇ ਗਏ ਨੇ ਜੋ ਸਾਈਬਰ ਠੱਗੀ ਜਾਂ ਸਾਈਬਰ ਅਪਰਾਧੀ ਇਹ ਤੁਹਾਡੇ ਨਾਲ ਕਰ ਸਕਦੇ ਨੇ। ਤੁਹਾਡੇ ਲਈ ਇੱਕ ਇੱਕ ਪੁਆਇੰਟ ਜਾਣਨਾ ਬੇਹੱਦ ਜ਼ਰੂਰੀ ਹੈ, ਅੱਗੇ ਤੱਕ ਸ਼ੇਅਰ ਵੀ ਜ਼ਰੂਰ ਕਰਨਾ। ਤੁਹਾਨੂੰ ਜਿਹੜਾ ਇਸ ਦੇ ਲਈ ਸਭ ਤੋਂ ਪਹਿਲੀ ਜਿਹੜੀ ਸਲਾਹ ਦਿੱਤੀ ਗਈ ਹੈ ਕਿ ਫੇਕ ਵੈਬਸਾਈਟ ਦੇ ਚੱਕਰ ਦੇ ਵਿੱਚ ਨਾ ਪਾਓ। ਸਾਈਬਰ ਅਪਰਾਧੀ ਅਕਸਰ ਅਧਿਕਾਰਿਕ Ghibli ਜਾਂ ਹੋਰ ਜਿਹੜੇ ਆ ਉਹ ਬਣਾਉਣ ਦੇ ਲਈ ਫੇਕ ਵੈਬਸਾਈਟ ਬਣਾ ਕੇ ਉਸ ਦੇ ਵਿੱਚ ਯੂਜ਼ਰਸ ਦਾ ਡਾਟਾ ਇਕੱਠਾ ਕਰ ਲੈਂਦੇ ਆ, ਤਾਂ ਜਿਸ ਤੋਂ ਬਾਅਦ ਯੂਜ਼ਰਸ ਜਿੱਦਾਂ ਹੀ ਆਪਣੀ ਜ਼ਰੂਰੀ ਜਾਣਕਾਰੀ ਅਪਲੋਡ ਕਰਦੇ ਨੇ ਤਾਂ ਸਾਈਬਰ ਅਪਰਾਧੀ ਉਸ ਦਾ ਗਲਤ ਇਸਤੇਮਾਲ ਕਰ ਲੈਂਦੇ ਨੇ। ਇਸ ਕਰਕੇ ਪੁਲਿਸ ਲੋਕਾਂ ਨੂੰ ਸਾਵਧਾਨ ਕਰਨ ਕਰ ਰਹੀ ਹੈ, ਆਗਰਾਹ ਕਰ ਰਹੀ ਹੈ, ਅਧਿਕਾਰਿਤ ਪ੍ਰਮਾਣਿਕ ਵੈਬਸਾਈਟ ਤੋਂ ਹੀ ਤੁਸੀਂ Ghibli ਆਰਟ ਬਣਾਓ। ਅਗਰ ਦੂਸਰੇ ਨੰਬਰ ਦੀ ਗੱਲ ਕਰੀਏ ਤਾਂ ਫਿਸ਼ਿੰਗ ਈਮੇਲ ਤੋਂ ਹੋ ਸਕਦੀ ਹੈ ਧੋਖਾਧੜੀ। ਇਸ ਦੇ ਲਈ ਵੀ ਤੁਹਾਨੂੰ ਈਮੇਲ ਜਿਹੜੀ ਹੈ ਸਾਈਬਰ ਅਪਰਾਧੀ ਭੇਜ ਸਕਦੇ ਨੇ, ਜੋ ਦਿਖਣ ਦੇ ਵਿੱਚ ਸਟੂਡੀਓ Ghibli ਦੀ ਅਧਿਕਾਰਿਕ ਖਬਰਾਂ ਜਾਂ ਆਫਰਸ ਦੀ ਤਰ੍ਹਾਂ ਲੱਗਦੇ ਜ਼ਰੂਰ ਨੇ, ਪਰ ਇਹ ਈਮੇਲ ਨਕਲੀ ਜਾਂ ਸੋਸ਼ਲ ਮੀਡੀਆ ਅਕਾਊਂਟਸ ਦੇ ਲਿੰਕ ਜਿਹੜੇ ਸ਼ਾਮਲ ਕਰ ਸਕਦੇ ਨੇ। ਇਹਨਾਂ ਲਿੰਕਾਂ ਤੇ ਕਲਿੱਕ ਕਰਨ ਤੋਂ ਪਹਿਲਾਂ ਤੁਸੀਂ ਆਪਣੀ ਡਿਵਾਈਸ ਦੇ ਵਿੱਚ ਮੈਲਵੇਅਰ ਡਾਊਨਲੋਡ ਜਿਹੜਾ ਕਰਨਾ ਹੈ, ਜਿਸ ਦੇ ਵਿੱਚ ਤੁਹਾਡੀ ਨਿੱਜੀ ਜਾਣਕਾਰੀ, ਤੁਹਾਡੇ ਪਾਸਵਰਡ, ਤੁਹਾਡੀ ਬੈਂਕ ਡਿਟੇਲ ਜਿਹੜੀ ਹੈ ਉਹ ਚੋਰੀ ਹੋ ਸਕਦੀ ਹੈ। ਤਾਂ ਉੱਥੇ ਹੀ ਇਹ ਕਿਹਾ ਜਾ ਰਿਹਾ ਕਿ ਮੈਲਵੇਅਰ ਡਾਊਨਲੋਡ ਹੋ ਸਕਦਾ ਹੈ, ਜਿਸ ਦੇ ਵਿੱਚ ਇਹ ਸਾਰੀ ਜਾਣਕਾਰੀ ਚੋਰੀ ਹੋ ਸਕਦੀ ਹੈ। ਇਸ ਲਈ Ghibli ਦੇ ਨਾਮ ਤੇ ਭੇਜੇ ਗਏ ਫਰਜ਼ੀ ਈਮੇਲ ਤੋਂ ਸਾਵਧਾਨ ਰਹੋ, ਕਿਉਂਕਿ ਇਹ ਤੁਹਾਨੂੰ ਠੱਗਣ ਜਾਂ ਨੁਕਸਾਨ ਪਹੁੰਚਾਉਣ ਦੀ ਵੱਡੀ ਕੋਸ਼ਿਸ਼ ਹੋ ਸਕਦੀ ਹੈ। ਤਾਂ Ghibli ਦੇ ਨਾਲ ਜੁੜੀਆਂ ਹੋਰ ਜਿਹੜੀਆਂ ਗਤੀਵਿਧੀਆਂ ਨੇ ਉਹਨਾਂ ਨੂੰ ਤੁਸੀਂ ਇਗਨੋਰ ਕਰੋ, ਇਹ ਵੀ ਕਿਹਾ ਗਿਆ ਹੈ। Ghibli ਦੇ ਨਾਮ ਤੇ ਹੋਣ ਵਾਲੀ ਆਨਲਾਈਨ ਜਾਂ ਕੋਈ ਹੋਰ ਮੁਕਾਬਲਾ ਫਰਜ਼ੀ ਹੋ ਸਕਦਾ ਹੈ। ਕੋਈ ਗਿਫਟ ਤੁਹਾਨੂੰ ਦਿੰਦਾ ਹੈ ਤਾਂ ਉਹ ਵੀ ਫਰਜ਼ੀ, ਫੇਕ ਹੋ ਸਕਦਾ ਹੈ। ਇਸ ਦਾ ਮਤਲਬ ਸਿਰਫ ਇਹ ਹੋਏਗਾ ਕਿ ਤੁਹਾਡਾ ਡਾਟਾ ਚੋਰੀ ਕਰਨਾ ਹੈ। ਤਾਂ ਇਸ ਨੂੰ ਤੁਸੀਂ ਆਪਣੇ ਡਿਵਾਈਸ ਨੂੰ ਜਿਹੜਾ ਇਹਨਾਂ ਚੀਜ਼ਾਂ ਤੋਂ ਬਚਾ ਕੇ ਰੱਖਣਾ ਹੈ, ਨੁਕਸਾਨ ਜਿਹੜਾ ਵੱਡਾ ਹੋ ਸਕਦਾ ਹੈ। ਤਾਂ ਉਸ ਦੇ ਨਾਲ ਹੀ Ghibli ਕਲਾ ਦੇ ਰੂਪ ਦੇ ਵਿੱਚ ਛਿਪਿਆ ਹੋਇਆ ਇੱਕ ਹਾਨੀਕਾਰਕ ਸਾਫਟਵੇਅਰ ਦੱਸਿਆ ਜਾ ਰਿਹਾ ਹੈ। ਜੀ ਹਾਂ, ਕੁਝ ਸਾਈਬਰ ਅਪਰਾਧੀ ਮੈਲਵੇਅਰ ਜਾਂ ਹੋਰ ਰੈਨਸਮਵੇਅਰ ਕੋ ਡਾਊਨਲੋਡ ਜਿਹੜਾ ਉਹਨੂੰ ਕਰਕੇ ਤਾਂ ਹੋਰ ਜਿਹੜੀ ਤੁਹਾਡੀ ਯੋਗ ਸਮੱਗਰੀ ਹੈ ਉਸ ਦੇ ਰੂਪ ਦੇ ਵਿੱਚ ਲੁਕੋ ਲੈਂਦੇ ਨੇ। ਜਿੱਦਾਂ ਹੀ ਕੋਈ ਯੂਜ਼ਰ ਇਸ ਸਮੱਗਰੀ ਨੂੰ ਡਾਊਨਲੋਡ ਕਰਦਾ ਹੈ Ghibli ਵਾਲਪੇਪਰ ਜਾਂ ਆਰਟ ਪੈਕ ਤੋਂ, ਤਾਂ ਤੁਹਾਡੇ ਡਿਵਾਈਸ ਦੇ ਵਿੱਚ ਇੱਕ ਹਾਨੀਕਾਰਕ ਸੌਫਟਵੇਅਰ ਇੰਸਟਾਲ ਹੋ ਜਾਂਦਾ ਹੈ। ਤਾਂ ਇਹ ਵੀ ਡਾਟੇ ਨੂੰ ਲੀਕ ਕਰ ਸਕਦਾ ਹੈ, ਡਾਟੇ ਨੂੰ ਚੋਰੀ ਕਰ ਸਕਦਾ ਹੈ। ਤਾਂ ਤੁਸੀਂ ਜਿਹੜਾ ਇਸ ਦੇ ਨਾਲ ਜੁੜੀਆਂ ਹੋਰ ਚੀਜ਼ਾਂ ਡਾਊਨਲੋਡ ਕਰਦੇ ਵੇਲੇ ਸਾਵਧਾਨ ਰਹਿਣਾ ਹੈ ਤਾਂ ਜੋ ਤੁਹਾਡੀ ਡਿਵਾਈਸ ਤੇ ਕੋਈ ਹੋਰ ਖਤਰਾ ਨਾ ਪੈ ਜਾਏ। ਤਾਂ ਅਗਲੇ ਗੱਲ ਕਰਦੇ ਹਾਂ ਨਕਲੀ ਕਲਾਕਾਰ ਦੀ ਪ੍ਰੋਫਾਈਲ। ਜੀ ਹਾਂ, ਸਾਈਬਰ ਅਪਰਾਧੀ ਫਰਜ਼ੀ ਸੋਸ਼ਲ ਮੀਡੀਆ ਪ੍ਰੋਫਾਈਲ ਜਾਂ ਵੈਬਸਾਈਟ ਬਣਾ ਕੇ ਖੁਦ ਨੂੰ ਕਲਾਕਾਰ ਹੋਣ ਦਾ ਦਿਖਾਵਾ ਕਰ ਸਕਦੇ ਨੇ। ਉਹਨਾਂ ਦਾ ਮਕਸਦ ਸਿਰਫ ਇਹ ਹੋਏਗਾ ਕਿ ਤੁਹਾਡੀ ਨਿੱਜੀ ਜਾਣਕਾਰੀ, ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਉਸ ਨੂੰ ਇਕੱਠਾ ਕਰਨਾ ਹੈ। ਤਾਂ ਤੁਸੀਂ ਜਿਹੜੀ ਹੈ ਇਹਨਾਂ ਗੱਲਾਂ ਤੋਂ ਸਾਵਧਾਨ ਹੋਣਾ ਹੈ। ਚੋਰੀ ਦੀ ਰਿਪੋਰਟ ਤੁਸੀਂ ਕਰ ਸਕਦੇ ਹੋ। ਤੁਹਾਨੂੰ ਜਿਹੜੀ ਹੈ ਹਰ ਤਰ੍ਹਾਂ ਦੇ ਨਾਲ ਹਰ ਚੀਜ਼ ਦੀ ਜੋ Ghibli ਦੇ ਨਾਲ ਸੰਬੰਧਿਤ ਤੁਹਾਨੂੰ ਸ਼ੋਅ ਹੋ ਰਹੀ ਹੈ, ਕੋਈ ਵੈਬਸਾਈਟ ਆ, ਕੋਈ ਅਕਾਊਂਟ ਆ, ਤਾਂ ਤੁਸੀਂ ਉਸ ਦੀ ਜਾਂਚ ਕਰ ਲਓ। ਭਰੋਸੇਮੰਦ ਪਲੇਟਫਾਰਮ ਦਾ ਹੀ ਤੁਸੀਂ ਇਸਤੇਮਾਲ ਕਰੋ। ਇਸ ਦੇ ਲਈ ਮੁਫਤ ਆਫਰਸ ਜਿਹੜੇ ਆਉਂਦੇ ਨੇ ਉਹਨਾਂ ਤੋਂ ਤੁਸੀਂ ਸਾਵਧਾਨ ਰਹਿਣਾ ਹੈ। ਆਪਣੀ ਪ੍ਰਾਈਵੇਸੀ ਜਿਹੜੀ ਹੈ ਉਸ ਦੀ ਸੁਰੱਖਿਆ ਸਿਰਫ ਤੁਹਾਡੇ ਹੱਥ ਦੇ ਵਿੱਚ ਹੈ। ਇਸ ਕਰਕੇ ਕ੍ਰੈਡਿਟ ਕਾਰਡ ਨੰਬਰ ਜਾਂ ਨਿੱਜੀ ਡਿਟੇਲਾਂ ਸ਼ੇਅਰ ਕਰਨ ਤੋਂ ਜਿੰਨਾ ਹੋ ਸਕੇ Ghibli platform ਤੇ ਬਚਿਆ ਜਾਏ। ਸੋ ਇਹ ਕੁਝ ਸੁਝਾਅ ਨੇ ਜਿਨ੍ਹਾਂ ਨੂੰ ਤੁਸੀਂ ਨੋਟ ਕਰਨਾ ਹੈ ਤੇ ਅੱਗੇ ਤੱਕ ਸ਼ੇਅਰ ਵੀ ਜ਼ਰੂਰ ਕਰਨਾ ਹੈ।